ਜੀ ਇੱਕੀ ਮਾਡਲ ਜਗਤਜੀਤ, ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਰੀ ਰੂਲ ਦੀ ਰੰਗ ਪੱਖੋਂ ਜਮਾ ਸੌ ਦੀ ਸੌ ਪਈ ਹੈ ਭਰਾਵੋ, ਘਰ ਘਰ ਦੀ ਤੂੜੀ ਤੇ ਚੱਲੀ ਹੋਈ ਹੈ। ਰੇਟ ਹੈ ਇਹਦਾ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਕੰਡੀਸ਼ਨ ਤੁਸੀਂ ਆਪ ਚੈੱਕ ਕਰ ਲਓ, ਬਹੁਤ ਹੀ ਜ਼ਿਆਦਾ ਵਧੀਆ ਕੰਡੀਸ਼ਨ ਦੀ, ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਜਿਹੜੇ ਮੇਰੇ ਵੀਰ ਉਨਾਹਠ ਗਿਆਰਾਂ ਦੇ ਟਾਇਰਾਂ ਦੇ ਸ਼ੌਕੀਨ ਨੇ। ਆ ਪਿੱਛੋਂ ਮੈਂ ਤੁਹਾਨੂੰ ਦਿਖਾ ਦਿੰਨਾਗਾ, ਬਹੁਤ ਹੀ ਵਧੀਆ ਕੰਡੀਸ਼ਨ ਦੀ ਆ। ਸਾਰੇ ਪੱਲਿਆਂ ਦੀ ਇਹ ਵੀ ਮਸ਼ੀਨ ਪੂਰੀ ਹੈਗੀ, ਕੋਈ ਲਪੇਟਾਂ ਲਪੂਟਾਂ ਦਾ ਖਰਚਾ ਨਹੀਂ ਹੈਗਾ। ਪਿੱਛੋਂ ਤੁਸੀਂ ਆਪ ਦੇਖ ਕੇ ਹੈਰਾਨ ਰਹਿ ਜਾਓਗੇ, ਰੰਗ ਤੱਕ ਨਹੀਂ ਉਤਰਿਆ ਹੈਗਾ। ਇਹ ਮਸ਼ੀਨਾਂ ਭਰਾਵੋ ਜਮਾ ਨਵੀਆਂ ਹੀ ਹੁੰਦੀਆਂ ਨੇ। ਜਿਹੜੇ ਮੇਰੇ ਵੀਰਾਂ ਨੂੰ ਐਂ ਡਾਊਟ ਹੁੰਦਾ ਵੀ ਬਸ ਸਾਨੂੰ ਦਿਖਾਈ ਨਹੀਂ ਹੈਗੀ, ਉਹਨਾਂ ਵਾਸਤੇ ਇਹ ਕੱਲੀ ਕੱਲੀ ਚੀਜ਼ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ। ਮਾਰੋ ਕੇਰਾਂ ਨਿਗਾਹ। ਦੁਬਾਰੇ ਦੱਸ ਦਿੰਦਾ ਜੀ ਮੈਂ, ਦੋ ਹਜ਼ਾਰ ਇੱਕੀ ਇੱਕੀ ਦੀ ਹੈ ਜੀ ਇਹ, ਉਨਾਹਠ ਗਿਆਰਾਂ ਦੇ ਟਾਇਰਾਂ 'ਚ, ਰੇਟ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਆਜੋ ਅੱਗੇ ਇੱਕ ਹੋਰ ਜਗਤਜੀਤ ਹੈ। ਜਗਤਜੀਤਾਂ ਦਾ ਵੀ ਜੀ ਮੇਲਾ ਲੱਗਿਆ ਪਿਆ ਚੀਮੇ ਵਾਲੀਆਂ ਦਾ, ਬਹੁਤ ਹੀ ਜ਼ਿਆਦਾ ਮਸ਼ਹੂਰ ਨੇ ਮਸ਼ੀਨਾਂ ਇਹ। ਇਹ ਦੋਨੇ ਮਸ਼ੀਨਾਂ ਬਾਈ ਬਾਈ ਮਾਡਲ ਨੇ ਜੀ, ਇੱਕ ਉਨਾਹਠ ਗਿਆਰਾਂ ਦੇ ਟਾਇਰਾਂ 'ਚ ਹੈ, ਇੱਕ ਸਾਦੇ ਟਾਇਰਾਂ 'ਚ ਹੈ। ਰੇਟ ਹੈ ਜੀ ਇਹਦਾ ਦੋ ਲੱਖ ਪੰਤਾਲੀ ਹਜ਼ਾਰ ਰੁਪਈਆ। ਤੁਹਾਨੂੰ ਮੈਂ ਦਿਖਾ ਕੱਲੀ ਕੱਲੀ ਦਿੰਨਾ, ਜਿਹੜੀ ਤੁਹਾਡੇ ਫਿੱਟ ਹੋਈ ਉਹ ਤੁਸੀਂ ਦੇਖ ਲਿਓ। ਆਜੋ ਜੀ, ਇਹਦੀ ਰੀਰ ਰੂਲ ਮਾਰ ਲਓ ਕੇਰਾਂ ਨਿਗਾਹ, ਇਹਦਾ ਇਧਰਲਾ ਪਾਸਾ ਦੇਖ ਲਓ। ਇਹ ਉਨਾਹਠ ਗਿਆਰਾਂ ਦੇ ਟਾਇਰਾਂ ਵਾਲੀ ਹੈ, ਦੂਜੀ ਸਾਦੇ ਟਾਇਰਾਂ ਵਾਲੀ ਹੈ। ਉੱਪਰੋਂ ਦੇਖ ਲਓ, ਜਮਾ ਰੰਗ ਪੱਖੋਂ ਤਾਂ ਯਾਰ ਗਾਰੰਟੀ ਹੈ ਪੂਰੀ ਫੁੱਲ। ਰਿਪੇਅਰ ਪੱਖੋਂ ਕੀ ਕਹਿਣਾ, ਪੰਜ ਸੌ ਰੁਪਈਆ ਉੱਪਰ ਤੁਸੀਂ ਲਾ ਦੋ, ਇਹ ਮਸ਼ੀਨਾਂ ਦੇ ਕੋਈ ਜ਼ਿਆਦਾ ਰੁਪਈਏ ਨਹੀਂ ਲੱਗਦੇ ਹੁੰਦੇ, ਕਿਉਂ ਘਰ ਘਰ ਦੀ ਤੂੜੀ ਤੇ ਕੋਈ ਸੌ ਪੰਜਾਹ ਟਰਾਲੀ ਕਰੀ ਹੁੰਦੀ ਆ, ਇੰਨੇ ਨਾਲ ਮਸ਼ੀਨਾਂ ਨੂੰ ਕੋਈ ਫਰਕ ਨਹੀਂ ਪੈਣ ਲੱਗਿਆ। ਆ ਪਿੱਛੋਂ ਦੇਖੋ, ਜਮਾ ਫਿਨਿਸ਼ਿੰਗ ਰੰਗ ਦੀ ਦੇਖੋ, ਤੁਸੀਂ ਕਹਿ ਨਹੀਂ ਸਕਦੇ ਵੀ ਇਹ ਮਸ਼ੀਨ ਚੱਲੀ ਹੋਈ ਹੈ। ਆਲਾ ਦਾਲਾ ਦੇਖ ਲਿਆ ਤੁਸੀਂ, ਆਜੋ ਅੱਗੇ ਤੁਹਾਨੂੰ ਮੈਂ ਦੂਜੀ ਦਿਖਾ ਦਿੰਨਾ ਸਾਦੇ ਟਾਇਰਾਂ ਵਾਲੀ। ਆ ਮੂਹਰੋਂ ਇਹਦਾ ਵੀ ਉੱਗਰ ਆਗਰ ਦੇਖ ਲਓ, ਰੀਲ ਦੇਖ ਲਓ। ਦੋ ਹਜ਼ਾਰ ਬਾਈ ਮਾਡਲ, ਦੁਬਾਰੇ ਦੱਸ ਦਿੰਨਾ ਮੈਂ, ਦੋ ਲੱਖ ਪੰਤਾਲੀ ਹਜ਼ਾਰ ਰੇਟ ਹੈ ਇਹਦਾ ਵੀ। ਇਹ ਬਸ ਸਾਦੇ ਟਾਇਰਾਂ 'ਚ ਆ। ਪਿੱਛੋਂ ਦਿਖਾ ਦਿੰਨਾ ਜੀ, ਇਹ ਵੀ ਭਰਾਵੋ ਪਿੱਛੋਂ ਤੁਸੀਂ ਰੰਗ ਪੱਖੋਂ ਦੇਖ ਲਓ, ਕਿਤੋਂ ਰੰਗ ਝਰੀਟ ਵੀ ਨਹੀਂ ਆਈ ਹੋਈ। ਲਪੇਟ ਤਾਂ ਇਹਨਾਂ ਦੇ ਮਰਨੇ ਕਿੱਥੇ ਨੇ, ਦੋ ਚਾਰ ਸੀਜ਼ਨ ਇਹਨਾਂ ਦੇ ਲਪੇਟਾਂ ਨੂੰ ਕੁਛ ਨਹੀਂ ਹੋਣ ਲੱਗਿਆ। ਇਹਨਾਂ ਮਸ਼ੀਨਾਂ ਦੇ ਭਰਾਵੋ ਬਲੇਟਾਂ ਬਲੂਟਾਂ ਦੇ ਪਾਸੇ ਬਦਲ ਕੇ ਹੀ ਸਰ ਜਾਂਦਾ ਹੁੰਦਾ। ਬਹੁਤ ਹੀ ਵਧੀਆ ਸਾਫ। ਜਿਹੜੇ ਮੇਰੇ ਵੀਰ ਰਜਿੰਦਰਾ ਦੇ ਸ਼ੌਕੀਨ ਨੇ ਜੀ, ਦੋ ਹਜ਼ਾਰ ਤੇਈ ਮਾਡਲ, ਕਰੋ ਕਰਾਂ ਚੈੱਕ। ਬੜੀਆਂ ਧੁੰਮਾਂ ਪਾਈਆਂ ਨੇ ਸੰਗਰੂਰ ਵਾਲੀ ਰਜਿੰਦਰਾ ਨੇ, ਬਹੁਤ ਹੀ ਜ਼ਿਆਦਾ ਹੈਵੀ ਆਉਂਦੀ ਹੈ ਜੀ ਮਸ਼ੀਨ, ਨਾ ਕਿਤੋਂ ਖੜਕੇ ਮਸ਼ੀਨ, ਇਹਦੀ ਫੁੱਲ ਗਾਰੰਟੀ ਹੈ। ਕੰਡੀਸ਼ਨ ਤੇ ਕੇਰਾਂ ਤੁਸੀਂ ਨਿਗਾਹ ਆਪ ਮਾਰ ਲਿਆ ਕਰੋ। ਮੇਰੇ ਭਾਅ ਦੀ ਤਾਂ ਇਹ ਮਸ਼ੀਨ ਜਮਾ ਕੋਕਾ ਪੀਸ ਹੈ। ਰੇਟ ਹੈ ਜੀ ਇਹਦਾ ਜਿਹੜਾ ਆਪਾਂ ਤੁਹਾਨੂੰ ਦੱਸਣ ਲੱਗਿਆ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਪਿੱਛੋਂ ਦੇਖੋ ਕੇਰਾਂ ਮਸ਼ੀਨ ਦੀ ਫਿਨਿਸ਼ਿੰਗ ਦੇਖੋ, ਕਿਤੋਂ ਰੰਗ ਤੱਕ ਨਹੀਂ ਉਤਰਿਆ ਹੈਗਾ। ਇਹ ਹੈਵੀ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ, ਤੁਹਾਨੂੰ ਪਤਾ ਹੀ ਹੈ। ਵੇਟ ਪੱਖੋਂ ਵੀ ਬਹੁਤ ਜ਼ਿਆਦਾ ਹੈਵੀ ਹੁੰਦੀ ਹੈ। ਚੱਲਣ 'ਚ ਇਹ ਮਸ਼ੀਨਾਂ ਬਹੁਤ ਜ਼ਿਆਦਾ ਰੈਲੀਆਂ ਹੁੰਦੀਆਂ ਨੇ। ਆਹ ਸਾਈਡ ਸੂਟ ਤੇ ਤੁਸੀਂ ਮਾਰ ਯਾਰ ਤੇਈ ਮਾਡਲ ਜੀ, ਧਰਤੀ ਮਿੱਤਰਾ ਹੈਗੀ ਆ ਮਸ਼ੀਨ ਇਹ ਵਿਸ਼ਵਕਰਮਾ ਵਾਲਿਆਂ ਦੀ ਭਰਾਵੋ। ਕੱਲੇ ਸਟੀਕਰ ਮੈਨੂਫੈਕਚਰਿੰਗ ਜਿਹੜੀ ਆ ਹੁੰਦੀ ਆ ਮਹਿੰਦਰਾ ਵਾਲਿਆਂ ਦੀ ਆ, ਜਿਵੇਂ ਵਿੱਚ ਏਜੰਸੀਆਂ ਵਾਲੇ ਲੈ ਲੈਂਦੇ ਨੇ, ਆਪਦੇ ਸਟੀਕਰ ਲਾ ਲੈਂਦੇ ਨੇ। ਦੋ ਹਜ਼ਾਰ ਤੇਈ ਮਾਡਲ, ਰਿਪੇਅਰ ਪੱਖੋਂ ਫੁੱਲ ਓਕੇ ਆ। ਬਲੇਡ ਬਲੂਟ ਇਹਦੇ ਕੋਈ ਬਦਲਣ ਦੀ ਲੋੜ ਨਹੀਂ ਹੈਗੀ, ਇੱਕ ਅੱਧੀ ਲਾਈਨ ਤੁਹਾਨੂੰ ਬੇਸ਼ੱਕ ਬਦਲਣੀ ਪਵੇ। ਲਪੇਟਾਂ ਦੀ ਸਾਰੀ ਚੀਜ਼ਾਂ ਦੀ ਤੁਹਾਨੂੰ ਫੁੱਲ ਗਾਰੰਟੀ ਮਿਲੂਗੀ। ਮਾਰੋ ਕੇਰਾਂ ਨਿਗਾਹ ਤੁਸੀਂ। ਮੇਰੇ ਹਿਸਾਬ ਨਾਲ ਤਾਂ ਭਰਾਵੋ ਜਿਹੀ ਜੀ ਤੁਸੀਂ ਜਮਾ ਨਵੀਂ ਏਜੰਸੀ ਚੋਂ ਮਸ਼ੀਨ ਲੈ ਗਏ, ਜਿਹੀ ਜੀ ਇਹ ਲੈ ਗਏ। ਜਿਹੜੀ ਆ ਪਿੱਛੇ ਪਲੇਟ ਲੱਗੀ ਹੋਈ ਹੈ, ਆਹ ਵੀਰੇ ਜ਼ਰੂਰ ਦਿਖਾ ਦੀਂ, ਕਿਤੋਂ ਭਰਾਵੋ ਰੰਗ ਤੱਕ ਨਹੀਂ ਲਿਆ ਹੈਗਾ ਮਸ਼ੀਨ ਦਾ। ਇਹਦਾ ਰੇਟ ਤੁਹਾਨੂੰ ਇਹੋ ਜਿਹਾ ਦੇਵਾਂਗੇ ਜਿਹੜਾ ਕੋਈ ਇੰਨਾ ਘੱਟ ਰੇਟ ਤੁਹਾਨੂੰ ਤੁਸੀਂ ਕਦੇ ਸੁਣਿਆ ਵੀ ਨਹੀਂ ਹੋਣਾ ਵੀ ਇੰਨੇ ਵਾਜਬ ਰੇਟ ਤੇ। ਇਹਦਾ ਰੇਟ ਹੈ ਜੀ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ। ਆਲਾ ਦਾਲਾ ਕਰ ਲੋ ਕੇਰਾਂ ਚੈੱਕ, ਇੰਨਾ ਉੱਚਾ ਮਾਡਲ ਜੇ ਕੋਈ ਕੋਈ ਤੁਹਾਨੂੰ ਕਦੇ ਕਹਿੰਦਾ ਵੀ ਇਹ, ਤੁਸੀਂ ਯਕੀਨ ਨਹੀਂ ਮੰਨਣਾ ਵੀ ਇੰਨੇ ਘੱਟ ਰੇਟ 'ਚ ਮਿਲਦੀ ਹੈ। I S I ਦਾ ਮਾਰਕਾ ਮਿਲਦਾ ਜੀ। ਆਹ ਰੀਲ ਕਰੋ ਕੇਰਾਂ ਚੈੱਕ, ਕਿਤੋਂ ਰੰਗ ਤੱਕ ਨਹੀਂ ਉਤਰਿਆ ਹੈਗਾ। ਜਿਹੜੇ ਮੇਰੇ ਵੀਰ ਇਹਦੇ ਸ਼ੌਕੀਨ ਨੇ, ਹੈਗੀ ਵਿਸ਼ਵਕਰਮਾ ਹੀ ਆ ਭਰਾਵੋ, ਕੱਲੇ ਰੰਗ ਰੰਗ ਦਾ ਜੇ ਕਿਸੇ ਮੀਰ ਮੇਰੇ ਵੀਰ ਨੂੰ ਕੋਈ ਚੱਕਰ ਨਹੀਂ ਹੈਗਾ ਤਾਂ ਜਮਾ ਅੱਧ ਮੁੱਲ ਮਿਲਦੀ ਹੈ। ਇੱਕੀ ਇੱਕੀ ਮਾਡਲ ਦਾ ਜੀ ਜੋੜਾ ਲੈ ਕੇ ਆਇਆ ਜਗਤਜੀਤ ਦਾ ਤੁਹਾਡੇ ਵਾਸਤੇ। ਮਾਰੋ ਕੇਰਾਂ ਨਿਗਾਹ ਤੁਸੀਂ, ਦੋਨਾਂ ਤੇ ਨਿਗਾਹ ਮਾਰ ਲਓ। ਆ ਵੀ ਭਰਾਵੋ ਬਹੁਤ ਸਾਫ਼ ਮਸ਼ੀਨ ਹੈ ਜਗਤਜੀਤ ਦੀ। ਰੀਲ ਰੂਲ ਕਰ ਲਓ ਕੇਰਾਂ ਇਹਦੀ ਵੀ ਚੈੱਕ। ਹੈਗੀਆਂ ਦੋਨੇ ਇੱਕੀ ਇੱਕੀ ਮਾਡਲ ਨੇ, ਇੱਕ ਚੌਪਰ ਬਾਡੀ 'ਚ ਹੈ, ਇੱਕ ਹੈਗੀ ਆ ਸਾਦੀ। ਇਹਦਾ ਰੇਟ ਇੱਕ ਦਾ ਇੱਕ ਪਚਾਨਵੇਂ ਹੈ ਜੀ, ਇੱਕ ਦਾ ਰੇਟ ਹੈਗਾ ਦੋ ਲੱਖ ਰੁਪਈਆ। ਦੋਨੇ ਮਸ਼ੀਨਾਂ ਮੈਂ ਤੁਹਾਨੂੰ ਦਿਖਾ ਦਿੰਨਾ। ਜਿਹੜੇ ਮੇਰੇ ਵੀਰ ਕੋਈ ਚੌਪਰ ਲੈਣ ਦੇ ਸ਼ੌਕੀਨ ਨੇ ਤਾਂ ਚੌਪਰ ਬਾਡੀ 'ਚ ਹੈ, ਇਹਦੇ ਤੇ ਨਿਗਾਹ ਮਾਰ ਲਓ। ਇਹਨਾਂ ਦੇ ਲਪੇਟ ਲਪੂਟ ਸਾਰੇ ਪੱਲਿਆਂ ਦੀਆਂ ਮਸ਼ੀਨਾਂ ਜੀ ਤੁਹਾਨੂੰ ਪੂਰੀਆਂ ਮਿਲਣਗੀਆਂ, ਕੋਈ ਐ ਨਹੀਂ ਹੈਗਾ ਤੁਹਾਡਾ ਜ਼ਿਆਦਾ ਖਰਚਾ ਹੋਊਗਾ। ਆ ਪਿੱਛੋਂ ਦੇਖ ਲਓ ਕੇਰਾਂ, ਬੰਦਿਆਂ ਨੂੰ ਡਾਊਟ ਯਾਰ ਪਿੱਛੋਂ ਹੀ ਹੁੰਦਾ ਲਪੇਟਾਂ ਤੋਂ ਹੀ, ਹਰੇਕ ਬੰਦਾ ਐ ਕਰ ਜਾਂਦਾ ਵੀ ਕਿਤੇ ਲਵਾਉਣੇ ਨਾ ਪੈ ਜਾਣ ਜਾਂ ਕੋਈ ਜ਼ਿਆਦਾ ਸਾਡਾ ਖਰਚਾ ਨਾ ਖਾ ਜੇ ਮਸ਼ੀਨ। ਸਾਰੇ ਬੈਰਿੰਗ ਬੂਰਿੰਗ ਤੁਹਾਨੂੰ ਨਾਲ ਦੇ ਮਿਲਣਗੇ A to Z। ਆ ਅੱਗੇ ਦੂਜੀ ਮਸ਼ੀਨ ਦੇਖ ਲਓ ਜਿਹੜੀ ਸਾਦੀ ਮਸ਼ੀਨ ਹੈਗੀ, ਇਹਦੀ ਵੀ ਕੰਡੀਸ਼ਨ ਭਰਾਵੋ ਬਹੁਤ ਵਧੀਆ ਹੈਗੀ। ਇਹ ਮਸ਼ੀਨ ਮੇਰੇ ਹਿਸਾਬ ਨਾਲ ਤਾਂ ਇਹ ਉਹੀ ਮਸ਼ੀਨ ਹੈ ਜਿਹੜੀ ਯਾਰ ਘਰ ਘਰ ਦੀ ਤੂੜੀ ਤੇ ਚੱਲੀ ਹੋਈ ਸੀ, ਜ਼ਿਮੀਂਦਾਰ ਭਰਾ ਤੋਂ ਲੈਤੀ ਹੋਈ ਹੈ। ਪਿਛਲੇ ਸੀਜ਼ਨ ਜੀ ਇਹਨੇ ਸਿਰਫ ਸੌ ਡੇਢ ਸੌ ਟਰਾਲੀ ਉਹਨਾਂ ਨੇ ਆਪਦੇ ਘਰ ਘਰ ਦੀ ਕੀਤੀ ਸੀਗੀ। ਜਿਹੜਾ ਕੋਈ ਮੇਰੇ ਵੀਰ ਇੰਨੇ ਕੁ ਪੈਸੇ ਲਾਉਣ ਵਾਲਾ ਚਾਹਵਾਨ ਹੈ ਨਾ, ਤਾਂ ਉਹਨਾਂ ਵਾਸਤੇ ਸਾਰਿਆਂ ਤੋਂ ਬੈਸਟ ਸੌਦਾ ਹੈ ਜੀ ਇਹ। ਦੋ ਹਜ਼ਾਰ ਇੱਕੀ ਮਾਡਲ, ਨਾਲੇ ਉੱਚਾ ਮਾਡਲ ਮਿਲਦਾ ਤੁਹਾਨੂੰ। ਇਹ ਵੀ ਮੈਂ ਤੁਹਾਨੂੰ ਪਿੱਛੋਂ ਦਿਖਾ ਦਿੰਨਾਗਾ। ਆਲਾ ਦਾਲਾ ਕਰ ਲਿਆ ਕਰੋ ਕੇਰਾਂ ਤੁਸੀਂ ਵੀਡੀਓ 'ਚ ਚੱਲਦੀ ਚੱਲਦੀ 'ਚ ਚੈੱਕ। ਆਹ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਸਾਫ਼ ਕੰਡੀਸ਼ਨ ਦੀਆਂ ਮਸ਼ੀਨਾਂ ਨੇ। ਮਾਰੋ ਕੇਰਾਂ ਨਿਗਾਹ, ਲੰਘ ਚੱਲ। ਨਵੀਂ ਰੀਲ ਹੈ ਜੀ, ਕਿਤੋਂ ਕੋਈ ਬੁੱਸ ਬੱਪਾ ਕਿਤੋਂ ਢਿੱਲਾ ਨਹੀਂ ਹੈਗਾ। ਆ ਗੇਅਰ ਗੂਰ ਦੀ ਸਾਰੇ ਪੱਖੋਂ ਯਾਰ ਮਸ਼ੀਨ ਕੋਕਾ ਪੀਸ ਹੈ। ਰਜਿੰਦਰਾ ਛਪੰਜਾ ਇੰਚੀ ਚ ਹੈ ਜੀ ਇਹ ਸੱਤ ਸੌ ਪੰਜਾਹ।